ਉਹ ਛਡਾਣਾ ਨਹੀਂ ਕਿਸੇ ਨੇ ਵੀ ਜਾ ਕੇ ਉਹਨਾਂ ਨੇ ਉੱਥੇ ਮੌਕੇ ਦੇ ਖਿਹਾਰ ਕੇ ਗੋਲੀਆਂ ਮਰਵਾਣ ਜੇ ਨਹੀਂ ਮਰਵਾਣਗੇ ਤਾਂ ਅਸੀਂ ਜੋ ਸਾਡੇ ਤੋਂ ਹੋ ਸਕਿਆ ਸੀ ਉੱਥੇ ਜਾਵਾਂਗੇ ਜਿਵੇਂ ਮੈਂ ਆਈ ਹਾਂ ਉਹਨਾਂ ਦੀ ਮਾਂ ਆ ਇੱਥੇ ਬੈ ਕੇ ਰੋਣ ਮੇਰੀ ਨਿੱਕੀ ਜੀ ਕੁੜੀ ਨੂੰ ਕੌਣ ਸੰਭੇ ਗੋਣਾ ਨਹੀਂ ਔਰ ਜਿਹੜਾ ਇੱਥੇ ਸ਼ੂਟਆਊਟ ਹੋਇਆ ਸੀ ਚਾਰ ਬੱਚੇ ਜਿਹਦੇ ਦੋ ਬੱਚੇ ਮਾਰੇ ਗਏ ਦੋ ਡੀਐਮਸੀ ਦੇ ਵਿੱਚ ਪਏ ਆ ਉਹਨਾਂ ਦੇ ਨਾਲ ਮੈਂ ਤੇ ਸਾਡੇ ਐਮਪੀ ਸਾਹਿਬ ਸਮਦਰਦੀ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਏ ਆ ਆ ਦੇਖੋ ਉਹਨਾਂ ਦੀਆਂ ਮਾਤਾਵਾਂ ਨੇ ਇਹਨਾਂ ਦਾ ਹਾਲ ਕੀ ਹੈ ਉਹ ਮੁੰਡੇ ਜਿਹੜੇ ਸੀਗੇ ਪੰਜਾਬ ਦੇ ਸਭ ਤੋਂ ਵਧੀਆ ਬੱਚੇ ਸੀ ਜਿਹੜੇ ਕ੍ਰਿਕਟਰ ਸੀਗੇ ਕਦੇ ਦੁਬਈ ਖੇល ਕੇ ਆਉਂਦੇ ਸੀ ਕਦੇ ਕਿਤੇ ਜਾਂਦੇ ਸੀਗੇ ਮੈਂ ਅੱਜ ਇਹ ਕਹਿਣਾ ਚਾਹਨਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਖਤਮ ਹੋ ਗਿਆ ਹੈ ਕਿਉਂਕਿ ਕਿਤੇ ਕਤਲ ਹੋ ਰਹੇ ਨੇ ਕੱਲ ਪਰਸੋਂ ਸਾਡੇ ਕਾੜਤੀਆ ਸੀ ਉਹਦੇ ਗੋਲੀ ਮਾਰ ਗਏ ਪਰਸੋਂ ਇੱਕ ਦੇ ਕਾਪੇ ਮਾਰ ਗਏ ਪੰਜਾਬ ਦੇ ਵਿੱਚ ਕਿਤੇ ਪਟਿਆਲਾ ਕਿਤੇ ਲੁਧਿਆਣਾ ਕਦੇ ਕਿਤੇ ਹੋ ਰਿਹਾ ਹੈ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਇਹ ਪੰਜਾਬ ਦੀ ਪੁਲਿਸ ਨਹੀਂ ਪੰਜਾਬ ਦੀ ਆਰਮੀ ਹੈਗੀ ਹੈ ਜਿਹਦੇ ਹੱਥ ਬੰਦ ਦਿੱਤੇ ਗਏ ਨੇ ਮੈਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਜਿਹੜੀਆਂ ਹਨਾ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਬਾਰਡਰ ਡਿਸਟ੍ਰਿਕਟ ਹੈਗੇ ਆ ਉੱਥੇ ਚਾਰ-ਚਾਰ ਬਟਾਲੀਅਨਸ ਲਗਾ ਦੇਣੀਆਂ ਚਾਹੀਦੀਆਂ ਜਿਹੜੀਆਂ ਕਿ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੰਮ ਕਰਨ ਜੀ ਅਸੀਂ ਅੱਤਵਾਦ ਨੂੰ ਚੱਕ ਕੇ ਸਿੱਟ ਸਕਦੇ ਆ ਤੇ ਕੋਈ ਵੀ ਗੱਲ ਨਹੀਂ ਕਿ ਈਓਂ ਹੀ ਕਿ ਜਿਹੜੀ ਸਰਕਾਰ ਆਈ ਹੈ ਤੁਸੀਂ ਦੇਖ ਰਹੇ ਹੋ ਕਿ ਆਬਾਦੀ ਵੱਧਦੀ ਜਾ ਰਹੀ ਹੈ ਆਬਾਦੀ ਸਾਡੀ 3.5 ਕਰੋੜ ਤੋਂ ਉੱਪਰ ਹੋ ਗਈ ਹੈ ਪੁਲਿਸ ਦੀ ਨਫਰੀ ਜਿਹੜੀ ਹੈ ਸਾਡੀ ਘਟਦੀ ਗਈ ਹੈ ਇਹਨਾਂ ਨੂੰ ਪੰਜਾਬ ਗਵਰਨਮੈਂਟ ਨੂੰ ਇੱਕ ਡਿਸੀਜਨ ਲੈਣਾ ਚਾਹੀਦਾ ਕਿ ਘਟੋ-ਕਟ 25000 ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ ਪੁਲਿਸ ਦੀਆਂ ਭਰਨੀਆਂ ਚਾਹੀਦੀਆਂ ਤੇ ਆਮ ਲੋਕਾਂ ਨੂੰ ਰਾਹ ਅੱਜ ਹਰੇਕ ਬੱਚਾ ਹਰੇਕ ਮਾਂ ਹਰੇਕ ਪ੍ਰਾ ਜਿਹੜਾ ਇਹਨਾਂ ਤੋਂ ਦੁਖੀ ਆ ਗਿਆ ਨਸ਼ਾ ਜਿਹੜਾ ਹੈਗਾ ਘਰ-ਘਰ ਦੇ ਵਿੱਚ ਵਿਗਰਿਆ ਬਾਰਡਰ ਦੇ ਨਾਲੇ ਡਿਸਟ੍ਰਿਕਟ ਲੱਗਦਾ ਮੈਂ ਫੇਰ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਰਾਸ਼ਟਰਪਤੀ ਸਾਹਿਬਾ ਪੰਜਾਬ ਹਿੰਦੁਸਤਾਨ ਦਾ ਦਿਲ ਹੈਗਾ ਇਹਦੇ ਵਾਸਤੇ ਤੁਹਾਨੂੰ ਚਾਰ ਬਟਾਲੀਅਨ ਸਰ ਡਿਸਟ੍ਰਿਕਟ ਦੇ ਵਿੱਚ ਭੇਜਣੀਆਂ ਚਾਹੀਦੀਆਂ ਕਿ ਨਸ਼ਿਆਂ ਨੂੰ ਬੰਦ ਕਰਾਇਆ ਜਾਵੇ ਜਿਹੜੇ ਡਰੋਨਸ ਆਉਂਦੇ ਨੇ ਉਹਨਾਂ ਨੂੰ ਬੰਦ ਕਰਾਇਆ ਜਾਵੇ ਅੱਜ ਜਿਹੜਾ ਪੰਜਾਬ ਦਾ ਹਾਲ ਹੈਗਾ ਬੜਾ ਮਾੜਾ ਹਾਲ ਹੋ ਗਿਆ ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਇਹਦੇ 'ਚ ਇਹ ਵੀ ਕਹਿੰਨੇ ਕਿ ਸੁਪਰੀਮ ਕੋਰਟ ਨੂੰ ਵੀ ਇੰਟਰਵਿਊਿੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਨੂੰ ਬਚਾਉਣਾ ਚਾਹੀਦਾ ਜੇ ਪੰਜਾਬ ਬਚ ਗਿਆ ਤਾਂ ਸਭ ਕੁਝ ਬਚ ਗਿਆ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕਾਨੂੰਨ ਆਪਦਾ ਕੰਮ ਕਰੇਗਾ ਬਿਲਕੁਲ ਘਬਰਾਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਹੈ ਕਾਨੂੰਨ ਆਪਦੇ ਨਾਲ ਚੱਲੇਗਾ ਇਸ ਕਰਕੇ ਦੋਸਤੋ ਫਿਰੋਜ਼ਪੁਰ ਵਾਲਿਓ ਆਓ ਬਾਹਰ ਨਿਕਲੀਏ ਦਰ ਦਰੋਨਾ ਡਰ ਨਾਲ ਕੁਛ ਨਹੀਂ ਹੁੰਦਾ ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਨੂੰ ਆਜ਼ਾਦ ਕਰਾ ਸਕਦਾ ਹੈ ਤਾਂ ਅਸੀਂ ਸਾਰੇ ਮਿਲ ਕੇ ਫਿਰੋਜ਼ਪੁਰ ਨੂੰ ਵੀ ਮੇਰੀਓ ਭੈਣੋ ਬਚਾ ਸਕਦੇ ਆਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਿਰੋਜ਼ਪੁਰ ਦੇ ਉਹਨਾਂ ਪਰਿਵਾਰਾਂ ਦੇ ਘਰ ਆ ਕੇ ਅਫਸੋਸ ਵਾਸਤੇ ਐਮਐਲਏ ਸਾਹਿਬ ਉੱਤੇ ਸਾਰੇ ਜਿਹੜੇ ਕੌਂਸਲ ਪਾਰਟੀ ਦੇ ਆਗੂ ਨੇ ਵਰਕਰ ਨੇ ਇਹ ਅੰਦਰ ਦੀ ਪ੍ਰਗਟ ਕਰਨ ਵਾਸਤੇ ਆਏ ਆਂ ਇਹ ਸੁਣ ਕੇ ਬੜਾ ਦੁੱਖ ਹੁੰਦਾ ਹੈ ਕਿਤੇ ਵੇ ਕਰੋ ਜਿਹੜੇ ਇੱਕ ਵਿਆਹ ਤੇ ਸ਼ਾਪਿੰਗ ਕਰਨ ਵਾਸਤੇ ਲੜਕੀ ਦੀ ਲੜਕੀ ਦੀ شادی ਦੀ ਹੈ ਜੀਸੀ ਉਹ ਵੀ ਨਾਲ ਸੀ ਤੇ ਕਰੋ ਨਿਕਲੇ ਸਾਰੇ ਉਹਨਾਂ ਦੇ ਅੰਨੇਵਾ ਗੋਲੀਆਂ ਚਲਾਉਂਦੀਆਂ ਗਈਆਂ ਦੋ ਨੂੰ ਬਹੁਤੀ ਗਾੜ ਉਤਾਰਤਾ ਬਾਕੀ ਜਿਹੜੇ ਆ ਉਹ ਫਟੜ ਡੀ ਐਮ ਸੀ ਹਸਪਤਾਲ ਦੇ ਵਿੱਚ ਜਿਹਰੇ ਇਲਾਜ ਨੇ ਤੇ ਇਸ ਤੋਂ ਵੱਡੀ ਗੋਪਾਲੀ ਹੋਰ ਤੋਂ ਗੱਲ ਹੋ ਨਹੀਂ ਸਕਦੀ ਅੱਜ ਪੰਜਾਬ ਜਿਹੜਾ ਹੈ ਉਹ ਇੱਕ ਨਰਕ ਬਣ ਚੁੱਕਿਆ ਹੈ ਜੰਗਲ ਰਾਜ ਹੋ ਮੰਨਿਆ ਵੈ ਕਿ ਕਿਸੇ ਨੂੰ ਕੋਈ ਪੁਚੂਸ਼ ਨਹੀਂ ਜਿੱਥੇ ਕੋ ਮਰਗੀ ਗੋਲੀਆਂ ਨਾਲ ਮਾਰ ਕੇ ਚਲੇ ਜਾਣ ਲੁੱਟਾਂ ਖੋਹਾਂ ਕਰ ਲੈ ਲੋਕਾਂ ਦੇ ਘਰਾਂ ਵਿੱਚ ਜਾ ਕੇ ਡਕੈਤੀਆਂ ਤੇ ਸ਼ਰੇਆਮ ਜਿਹੜੀ ਹੈ ਇਹ ਗੁੰਡਾਗਰਦੀ ਜਿਹੜੀ ਹੈ ਉਹ ਹੋਰ ਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ ਉਹਨੂੰ ਕੋਈ ਦੇਸੀ ਲਾ ਕੇ ਅਸੀਂ ਕਿਵੇਂ ਸਰਕਾਰ ਚਲਾਉਣੀ ਹੈ ਫੈਸਟ ਕਰਕੇ ਇਹ ਬਦਕਿਸਮਤ ਦੀ ਪੰਜਾਬ ਦੀ ਹੈ ਤੇ ਜਿਹੜੀ ਮਿਸ਼ਰੀਵਾਰੀ ਬਦਲਾਅ ਦੇ ਨਾਂ ਤੇ ਇਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਅੱਜ ਇਹ ਸਾਰੇ ਦੇ ਲੋਕ ਹੈ ਉਸ ਗੱਲ ਨੂੰ ਪਛਤਾ ਰਹੇ ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਨੌਜਵਾਨ ਨੂੰ ਗੋਲੀਆਂ ਮਾਰ ਕੇ ਚਰੇ ਜਾਂਦੇ ਤੇ ਉਹਨਾਂ ਦੇ ਖਿਲਾਫ ਕੁੰਤਾ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਣ ਲਈ ਦੁਬਾਰਾ ਜਿਹੜੀਆਂ ਉਹ ਥ੍ਰੈਟਿੰਗ ਆਉਂਦੀ ਹੈ ਸੋ ਇਸ ਤਰ੍ਹਾਂ ਦਾ ਜਦੋਂ ਮਾਹੌਲ ਪੈਦਾ ਹੋ ਜਾਂਦਾ ਤਾਂ ਫਿਰ ਮੈਂ ਸਮਝਦਾ ਕਿ ਸਾਡੀ ਵੱਡੀ ਬਾਤ ਕਿਸ ਉੱਤੀ ਹੈ ਜਿਹੜਾ ਇਹੋ ਜੀ ਸਰਕਾਰ ਨੂੰ ਤਾਪ ਜਿਹੜਾ ਚਲੇ ਜਾਣਾ ਚਾਹੀਦਾ ਹੈ ਰਜਾਇਨ ਦੇਣਾ ਚਾਹੀਦਾ ਕਿ ਸਾਡੇ ਤੋਂ ਪੰਜਾਬ ਨਹੀਂ ਸੰਭਲਦਾ ਤੇ ਦੂਜੇ ਪਾਸੇ ਜਿਹੜੀ ਅੱਜ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਦੀ ਬੀਜੇਪੀ ਦੀ ਸਰਕਾਰ ਦੇਸ਼ ਚਲਾ ਰਹੀ ਹੈ ਉਹਦੇ ਵਿੱਚ ਬੜੀ ਮਾੜੀ ਜਿਹੜੀ ਨੀਤੀ ਉਹਨਾਂ ਨੇ ਬਣਾਈ ਹੋਈ ਹੈ ਤੇ ਅੱਜ ਜਿਹੜੀਆਂ ਫੋਰਸਿਸ ਹੈਗੀਆਂ ਹੈ ਚਾਹ ਆਰਮੀ ਹੈ ਚਾਹ ਬੀਐਸਐਫ ਹੈ ਚਾਹ आरपीएफ ਜਿਹੜੀਆਂ ਲੋਕਾਂ ਦੀ ਰਖਵਾਲੀ ਕਰਨੀ ਹੁੰਦੀ ਜਿਨ੍ਹਾਂ ਨੇ ਉਹਨਾਂ ਦੀ ਧਰਤੀ ਜਿਹੜੀ ਹੈ ਉਹਦੇ 'ਚ ਕੱਟ ਲਾ ਦਿੱਤਾ ਗਿਆ ਆਬਾਦੀ ਵਧਦੀ ਜਾ ਰਹੀ ਹੈ ਧਰਤੀ ਜਿਹੜੀ ਘੜਦੀ ਜਾ ਰਹੀ ਹੈ ਤੇ ਕਿਸੇ ਤੇ ਕੋਈ ਕੰਟਰੋਲ ਨਹੀਂ ਹੈ ਸਰਕਾਰ ਕੇ ਅੱਜ ਲੋੜ ਹੈ ਇਸ ਨੂੰ ਸੁਪਰੀਮ ਕੋਰਟ ਮਾਲਯੋਗ ਸੁਪਰੀਮ ਕੋਰਟ ਨੂੰ ਅਰਜ਼ ਕਰ ਦੇਵਾਂਗੇ ਕਿ ਇਹਦੇ ਵਿੱਚ ਇੰਟਰਵੈਨ ਕਰਨ ਕਿ ਜਿੰਨੀ ਆਬਾਦੀ ਵਧੀ ਹੈ ਉਹਨੀਆਂ ਜਿਹੜੀਆਂ ਨੌਕਰੀਆਂ ਐ ਉਹ ਵਾਦ ਸੋਰਸ ਹੋਣੀਆ ਵਾਦ ਹੋਣੀ ਚਾਹੀਦੀ ਹੈ ਨਾਲ ਦੂਸਰੇ এডੂਕੇਸ਼ਨ ਹੈ ਹੈਲਥ ਹੈ ਉਹਦੇ ਵਾਸਤੇ ਵੀ ਉਸ ਤਰ੍ਹਾਂ ਦੀ ਜਿਹੜੀ ਸੈਟੀ ਬਣਨੀ ਚਾਹੀਦੀ ਹੈ ਪਰ ਇੱਥੇ ਸਰਕਾਰ ਜਿਹੜੀ ਹੈ ਉਹ ਕਪਲੇਬਾਜੀ ਆਪ ਤਾਂ ਕਰੀ ਜਾਂਦੇ ਪਰ ਲੋਕਾਂ ਨੂੰ ਲੈਣ ਦੇ ਨੂੰ ਕੁਸਤੀ ਹੈ ਸਰ ਸਰ ਕੇ ਪੰਜਾਬ ਦੇ ਲੋਕ ਜਿਹੜੇ ਹੈ ਇਹ ਫੈਸਲਾ ਤਾਂ ਖੜੀ ਬੈਠੇ ਪਰ ਉਹਨੂੰ ਵੱਤ ਤੋਂ ਤੇ ਹੋਣਾ ਹੈ ਸਰ ਕਰਕੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੀ ਸਾਡੇ ਨੌਜਵਾਨਾਂ ਨੂੰ ਆ ਇੱਕ ਸੱਜਾ ਜਗਾਂ ਨੇ ਵਾਰ ਹਰੇਕ ਜਗਾਂ ਜਿੱਥੇ ਸੁਣਦੇ ਨੇ ਰੋਹੀ ਗੋੜੀਆਂ ਚਲਾ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ ਸਰਕਾਰ ਕੇ ਸਰਕਾਰ ਨੂੰ ਤੇ ਇਹਦੇ ਵਿੱਚ ਇੰਟਰਵਨੈਟ ਕਰਨਾ ਚਾਹੀਦਾ ਹੈ ਕਿ ਕਿਉਂ ਹੋ ਰਿਹਾ ਹੈ ਇਹਨਾਂ ਨੂੰ ਨਹੀਂ ਸਰਕਾਰ ਚਲਾਈ ਜਾਂਦੀ ਤੇ ਫਿਰ ਇਹਨਾਂ ਨੂੰ ਪਾਸੇ हट ਜਾਣਾ ਚਾਹੀਦਾ ਇਹ ਸਾਡੀ ਤੇ ਕੇਂਦਰ ਨੂੰ ਸਾਡੇ ਤਰਿਖ ਸੁਪਰੀਮ ਕੋਰਟ ਨੂੰ ਵੀ ਇਹੀ ਚਾਹ ਉਹ ਨੇ ਕਿ ਉਹ ਵੀ ਇਹਦੇ ਵਿੱਚ ਜਿਹੜਾ ਇੰਟਰਵਨੈਟ ਕਰਕੇ ਇਸ ਸਿਸਟਮ ਨੂੰ ਠੀਕ ਕੀਤਾ ਜਾਵੇ